ਗਰੇਵਾਲ ਸਾਹਿਬ ਤੇ ਸਤਿਕਾਰਯੋਗ ਰਾਗੀ ਮੰਡਲ ਤੇ ਦੋਸਤੋ, ਮੈਂ ਕੁਛ ਵੀ ਕਹਿਣ ਤੋਂ ਪਹਿਲਾਂ ਇੱਕ ਗੱਲ ਸਾਫ਼ ਕਰ ਦਿਆਂ ਕਿ ਮੈਂ ਹਾਇਕੂ ਕਵੀ ਤਾਂ ਹੋ ਸਕਦਾ, ਪਰ ਮੈਂ ਵਿਦਵਾਨ ਨਹੀਂ ਹਾਂ ਤੇ ਮੈਂ ਉਸ ਪੱਧਰ ਤੇ ਜਿਸ ਪੱਧਰ ਤੇ ਪ੍ਰੋਫੈਸਰ ਸਾਹਿਬਾਨ ਕਿਸੇ ਗੱਲ ਦੇ ਉੱਤੇ ਪ੍ਰਸ਼ਨ ਕਰ ਸਕਦੇ ਨੇ ਜਾਂ ਉਸ ਦਾ ਉੱਤਰ ਦੇ ਸਕਦੇ ਨੇ, ਮੈਂ ਉਸ ਪੱਧਰ ਤੇ ਨਹੀਂ, ਬਲਕਿ ਬਿਲਕੁਲ ਸਿੱਧੀ ਸਾਦੀ ਪੱਧਰ ਤੇ ਜਿਸ ਤਰ੍ਹਾਂ ਮੈਂ ਹਾਇਕੂ ਨੂੰ ਹਾਇਕੂ ਬਾਰੇ ਪੜ੍ਹ ਕੇ ਸਿੱਖਿਆ, ਉਹਦੇ ਬਾਰੇ ਮੈਂ ਉਸ ਲੈਵਲ 'ਤੇ ਹੀ ਗੱਲ ਕਰਾਂਗਾ। ਸਭ ਤੋਂ ਪਹਿਲੀ ਗੱਲ ਆਪਾਂ ਜੋ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਇਹ ਸਤਰਬੰਦੀ ਬਾਰੇ ਗੱਲ ਕੀਤੀ ਜਾਵੇ, ਇਹ ਇੱਕ ਅੱਜ ਵਿਚਾਰ ਬਣ ਗਿਆ ਕਿ ਹਾਇਕੂ ਤਿੰਨ ਪੰਕਤੀਆਂ ਵਿੱਚ ਲਿਖੀ ਜਾਂਦੀ ਹੈ। ਇਹ ਬਿਲਕੁਲ ਗਲਤ ਹੈ। ਜਾਪਾਨੀ ਹਾਇਕੂ ਸਿਰਫ ਇੱਕ ਸਤਰ ਵਿੱਚ, ਔਰ ਉਹ ਵੀ ਖੜੀ ਸਤਰ ਵਿੱਚ ਲਿਖੀ ਜਾਂਦੀ ਹੈ। ਪਰ ਹੋਇਆ ਕੀ, ਪਹਿਲੀ ਤਾਂ ਗੱਲ ਇਹ ਹੈ ਕਿ ਉਸ ਨੂੰ ਜਿਹੜਾ ਜਾਪਾਨੀ ਪਾਠਕ ਹੈ, ਕਿਉਂਕਿ ਹਰ ਇੱਕ ਉਹ ਤਿੰਨ ਸਤਰ ਦੇ ਵਿੱਚ ਤਿੰਨ ਰਿਦਮਿਕ ਯੂਨਿਟਸ ਨੇ, ਜਿਹੜੀਆਂ ਤਾਲਬੱਧ ਟੁਕੜੀਆਂ ਨੇ, ਜਿਹੜੀਆਂ ਕਿ ਪੰਜ ਸੱਤ ਪੰਜ ਦੇ ਨਿਯਮ ਦੇ ਵਿੱਚ ਆਉਂਦੀਆਂ ਨੇ। ਉਹ ਤਾਲਬੱਧ ਟੁਕੜੀ ਨੂੰ ਜਿਹੜਾ ਜਾਪਾਨੀ ਪਾਠਕ ਆ ਉਹ ਪਹਿਚਾਣ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਇੱਥੇ ਪੌਜ਼ ਹੈ, ਇੱਥੋਂ ਨਵੀਂ ਗੱਲ ਸ਼ੁਰੂ ਹੋ ਰਹੀ ਹੈ। ਜਾਂ ਉਹਨਾਂ ਨੇ ਇੱਕ ਹੋਰ ਸਿਸਟਮ ਸ਼ੁਰੂ ਵਿੱਚ ਕੀਤਾ, ਤਾਂ ਇੱਕ ਸ਼ਬਦ ਹੈ, ਉਹ ਫਾਲਤੂ ਸ਼ਬਦ ਇਸਤੇਮਾਲ ਕਰਦੇ ਨੇ ਜਿਹਨੂੰ ਕਟਿੰਗ ਵਰਡ ਕਿਹਾ ਜਾਂਦਾ। ਉਹ ਕਟਿੰਗ ਵਰਡ ਪਹਿਲੀ ਪੰਕਤੀ ਤੋਂ ਜਾਂ ਪਹਿਲੀ ਜਿਹੜੀ ਰਿਦਮਿਕ ਯੂਨਿਟ ਹੈ ਉਸ ਤੋਂ ਬਾਅਦ ਲਾ ਦਿੰਦੇ ਨੇ। ਉਸ ਤੋਂ ਬਾਅਦ ਪਾਠਕ ਨੂੰ ਪਤਾ ਲੱਗ ਜਾਂਦਾ ਕਿ ਇੱਥੋਂ ਇਹ ਗੱਲ ਖਤਮ ਹੋ ਗਈ, ਦੂਜੀ ਸ਼ੁਰੂ ਹੋ ਰਹੀ ਹੈ। ਪਰ ਜਦੋਂ ਇਸ ਹਾਇਕੂ ਦਾ ਟਰਾਂਸਲੇਟ ਹੋਣ ਟਰਾਂਸਲੇਸ਼ਨ ਹੋਣ ਲੱਗਿਆ, ਖਾਸ ਤੌਰ ਤੇ ਅੰਗਰੇਜ਼ੀ 'ਚ, ਤਾਂ ਉਹਨਾਂ ਨੂੰ ਇਹ ਗੱਲ ਨਾ ਸਮਝ ਆਇਆ ਕਿ ਜੇ ਅਸੀਂ ਪੂਰੀ ਦੀ ਪੂਰੀ ਹਾਇਕੂ ਇੱਕ ਸਿੱਧੀ ਲਿਖਤੀ ਤਾਂ ਸਾਡੇ ਪਾਠਕ ਨੇ ਇਹਨੂੰ ਸਮਝਣਾ ਨਹੀਂ ਹੈ ਕਿ ਕਿੱਥੋਂ ਟੁੱਟ ਗਈ ਹੈ। ਤਾਂ ਉਹਨਾਂ ਨੇ ਇਹਨੂੰ ਤਿੰਨ ਪੰਕਤੀਆਂ 'ਚ ਕਰ। ਬੇਸਿਕਲੀ ਜਿਹੜਾ ਹਾਇਕੂ ਦਾ ਸਟਰਕਚਰ ਹੈ, ਜਿਹਨੂੰ ਸਤਰਬੰਦੀ ਪ੍ਰੋਫੈਸਰ ਨੇ ਕੀਤਾ ਹੈ, ਉਹ ਸਤਰਬੰਦੀ ਦਾ ਆਧਾਰ ਹੈ। ਹਰੇਕ ਹਾਇਕੂ ਦੇ ਵਿੱਚ ਇੱਕ ਫਰੈਗਮੈਂਟ ਹੈ, ਇੱਕ ਫਰੇਜ਼ ਹੈ। ਪਹਿਲੀ ਪੰਕਤੀ ਦੇ ਵਿੱਚ ਪਹਿਲੇ ਪੰਜ ਜਿਹੜੇ ਸਾਊਂਡ ਯੂਨਿਟਸ ਨੇ ਉਹਨਾਂ ਵਿੱਚ ਇੱਕ ਫਰੇਜ਼ ਹੋ ਸਕਦੀ ਹੈ, ਜਾਂ ਪਹਿਲੇ ਬਾਰਾਂ ਪੰਜ ਤੇ ਸੱਤ ਦੇ ਵਿੱਚ ਇੱਕ ਸੌਰੀ ਉਹ ਫਰੇਜ਼ ਹੋ ਸਕਦੀ ਹੈ ਤੇ ਆਖਰੀ ਵਾਲੇ ਪੰਜਾਂ ਵਿੱਚ ਫਰੈਗਮੈਂਟ ਹੋ ਸਕਦਾ। ਜਿਸ ਤਰ੍ਹਾਂ ਆਪਾਂ ਆਪਣੀ ਪੰਜਾਬੀ ਬੋਲੀ ਲਈਏ, ਪੰਜਾਬੀ ਬੋਲੀ ਇੱਕ ਸਿੱਧੀ ਜੀ ਕਿ ਬੋਤਾ ਮੇਰੇ ਵੀਰ ਦਾ, ਜਿਵੇਂ ਕਾਲੀਆਂ ਘਟਾਵਾਂ ਵਿੱਚ ਬਗਲਾ। ਹੁਣ ਇਸ ਨੂੰ ਤੁਸੀਂ ਸਿੱਧੀ ਲਾਈਨ ਵਿੱਚ ਲਿਖ ਦਿਓ, ਜਿਹੜਾ ਪੰਜਾਬੀ ਪਾਠਕ ਉਹ ਪੜ੍ਹ ਲੂਗਾ ਕਿ ਬੋਤਾ ਮੇਰੇ ਵੀਰ ਦਾ, ਤੇ ਆ ਕੇ ਇੱਕ ਗੱਲ ਖਤਮ ਹੁੰਦੀ ਹੈ, ਦੂਜੀ ਗੱਲ ਉੱਥੋਂ ਅੱਗੇ ਸ਼ੁਰੂ ਹੁੰਦੀ ਹੈ। ਹੁਣ ਉਹ ਇੱਕ ਇੱਕ ਰਿਦਮਿਕ ਯੂਨਿਟ ਹੈ, ਉਸ ਨੂੰ ਤੁਸੀਂ ਇਸ ਬਾਕੀ ਦੀ ਹਾਇਕੂ ਨਾਲੋਂ ਤੋੜ ਕੇ ਕਿਸੇ ਹੋਰ, ਸੌਰੀ, ਇਸ ਟੱਪੇ ਨਾਲੋਂ ਜਾਂ ਬੋਲੀ ਨਾਲੋਂ ਤੋੜ ਕੇ ਦੂਜੀ ਤੇ ਲਾ ਦਿਓ, ਉੱਥੇ ਵੀ ਚੱਲ ਜਾਏਗੀ ਉਹ। ਤੇ ਇਸ ਤਰੀਕੇ ਦੀਆਂ ਉਹ ਰਿਦਮਿਕ ਯੂਨਿਟਸ ਨੇ, ਔਰ ਖਾਸ ਤੌਰ ਤੇ ਇੱਕ ਫਰੈਗਮੈਂਟ ਤੇ ਇੱਕ ਫਰੇਜ਼ ਦੇ ਆਧਾਰ ਤੇ ਇਹ ਤਿੰਨ ਸਤਰਾਂ ਬਣਦੀਆਂ ਨੇ। ਦੂਜੀ ਗੱਲ, ਕਿਉਂਕਿ ਹਾਇਕੂ ਜਿਹੜੀ ਹਾਇਕੂ ਦੇ ਵਿੱਚ ਬਿੰਬ ਨੇ, ਇਮੇਜਸ ਨੇ, ਸਿਰਫ ਇਮੇਜ ਦਾ ਆਧਾਰ ਹੈ, ਉਹ ਇੱਕ ਵਿਧਾ ਵਰਤਦੇ ਨੇ ਜਿਸ ਨੂੰ ਜਕਸਟਾਪੋਜੀਸ਼ਨ ਕਿਹਾ ਜਾਂਦਾ ਹੈ। ਯਾਨੀ ਕਿ ਪਹਿਲੇ ਪੰਜ ਸਾਊਂਡ ਯੂਨਿਟਸ ਦੇ ਵਿੱਚ ਉਹਨਾਂ ਨੇ ਇੱਕ ਇਮੇਜ ਕ੍ਰੀਏਟ ਕਰਤਾ ਤੇ ਦੂਜੇ ਵਿੱਚ ਉਹਨਾਂ ਨੇ ਬਿਲਕੁਲ ਹੀ ਵੱਖਰਾ ਇਮੇਜ ਕ੍ਰੀਏਟ ਕਰਕੇ ਉਹਦੇ ਬਰਾਬਰ ਰੱਖਤਾ, ਤੇ ਇਹ ਨਹੀਂ ਦੱਸਿਆ, ਜਿਵੇਂ ਅਸੀਂ ਸਿਮਲੀ ਦੇ ਵਿੱਚ ਕੰਪੈਰੀਜ਼ਨ ਦੇ ਦਿੰਦੇ ਹਾਂ ਕਿ ਜਿਵੇਂ ਕਾਲੀਆਂ ਘਟਾਵਾਂ ਵਿੱਚ ਬਗਲਾ, ਪਰ ਉਹ ਜਿਵੇਂ ਨਹੀਂ ਸ਼ਬਦ ਲਾਉਣਗੇ, ਉਹ ਕਹਿਣਗੇ ਬੋਤਾ ਮੇਰੇ ਵੀਰ ਦਾ, ਕਾਲੀਆਂ ਘਟਾਵਾਂ ਵਿੱਚ ਬਗਲਾ। ਉਹਨਾਂ ਹੁਣ ਇਹ ਜਿਹੜਾ ਪਾਠਕ ਉਹਨੇ ਦੇਖਣਾ ਵੀ ਭਾਈ ਇਹਨਾਂ ਵਿੱਚ ਬੋਤੇ ਦੇ ਵੀਰ ਦੇ ਬੋਤੇ ਵਿੱਚ ਤੇ ਕਾਲੀਆਂ ਘਟਾਵਾਂ ਵਿੱਚ ਬਗਲੇ ਦੀ ਕੀ ਸਾਂਝ ਹੈ। ਤੋ ਇਸੇ ਤਰੀਕੇ ਨਾਲ ਉਹ ਹਮੇਸ਼ਾ ਦੋ ਦੋ ਵੱਖਰੇ ਇਮੇਜ ਇੱਕੋ ਹਾਇਕੂ ਦੇ ਵਿੱਚ ਲਾਉਂਦੇ ਨੇ। ਇਸੇ ਤਰੀਕੇ ਨਾਲ ਉਹਨਾਂ ਦੀ ਇਹ ਵਿਧਾ ਜਿਹੜੀ ਹੈ ਉਹ ਸਤਰਾਂ ਦੀ ਵੰਡ ਹੁੰਦੀ ਹੈ, ਫਰੈਗਮੈਂਟ ਐਂਡ ਫਰੇਜ਼ ਜਾਂ ਇੱਕ ਇਮੇਜ ਛੋਟੇ ਉਹਦੇ 'ਚ ਕਿਹਾ ਗਿਆ, ਬਾਕੀ ਜੋ ਹੈ ਉਹ ਪੂਰਾ ਇਮੇਜ ਦੂਜੀਆਂ ਲਾਈਨਾਂ ਵਿੱਚ ਕੀਤਾ ਪੂਰਾ। ਸੋ ਇੱਕ ਗੱਲ ਸੀ ਤਿੰਨ ਪੰਕਤੀਆਂ ਵਾਲੀ। ਦੂਜੀ ਗੱਲ ਆਉਂਦੀ ਹੈ ਅੱਖਰਾਂ ਦੀ। ਉਹ ਪਾਤਰ ਸਾਹਿਬ ਨੇ ਵੀ ਕਲੀਅਰ ਕੀਤੀ ਹੈ ਕਿ ਅਸੀਂ ਜਿਹੜੇ ਉਹ ਸਾਊਂਡ ਯੂਨਿਟਸ ਨੇ, ਜਿਨ੍ਹਾਂ ਨੂੰ ਓਂਜੀ ਕਿਹਾ ਜਾਂਦਾ ਹੈ, ਕਾਨਾ ਵੀ ਕਿਹਾ ਜਾਂਦਾ, ਉਹਨਾਂ ਦੇ ਤਿੰਨ ਚਾਰ ਸ਼ਬਦ ਨੇ ਉਹਦੇ ਵਾਸਤੇ ਇਸਤੇਮਾਲ ਕਰਦੇ ਨੇ ਜਾਪਾਨੀ ਭਾਸ਼ਾਵਾਂ ਦੇ ਵਿੱਚ। ਉਹ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਾਪਾਨੀ ਭਾਸ਼ਾ 'ਚ ਕੋਈ ਜਾਂ ਤਾਂ ਵੋਵਲਸ ਨੇ, ਜਿਹੜੀਆਂ ਧੁਨੀਆਂ ਨੇ ਉਹ ਨੇ, ਜਾਂ ਫਿਰ ਉਹਨਾਂ ਦੇ ਕੌਨਸੋਨੈਂਟਸ ਨੇ ਜਿਹੜੇ ਵਿਅੰਜਨ ਨੇ। ਸਿਰਫ ਇੱਕ ਅਕਸ਼ਰ ਹੈ ਉਹਨਾਂ ਕੋਲ ਐਨ, ਜਿਹੜਾ ਕਿ ਮੁਕਤਾ ਹੈ। ਬਾਕੀ ਸਾਰਿਆਂ ਦੇ ਨਾਲ ਹਰ ਇੱਕ ਦੇ ਨਾਲ ਕੋਈ ਨਾ ਕੋਈ ਵੋਵਲ ਜੁੜਿਆ ਹੋਇਆ, ਕਾ ਮਾ ਗਾ ਟਾ ਮਾ ਰੂ। ਉਹ ਕਮ ਗਟੂ ਨਹੀਂ ਕਹਿ ਸਕਦੇ, ਕਮ ਗਟ ਨਹੀਂ ਕਹਿ ਸਕਦੇ, ਕਾਮਾ ਗਾਟਾ ਹੀ ਕਹਿਣਗੇ, ਕਿਉਂਕਿ ਉਹਨਾਂ ਕੋਲ ਮੁਕਤਾ ਅਕਸ਼ਰ ਹੀ ਨਹੀਂ ਹੈ। ਉਹਨਾਂ ਦੀ ਹਰੇਕ ਵਿੱਚ ਟੋ ਕੀ ਓ ਹਾਏ ਕੂ, ਕੋਈ ਵੀ ਸ਼ਬਦ ਲੈ ਲਓ, ਉਹਦੇ ਵਿੱਚ ਹਰੇਕ ਦੇ ਨਾਲ ਹਰ ਇੱਕ ਕੌਨਸੋਨੈਂਟ ਦੇ ਨਾਲ ਇੱਕ ਵੋਵਲ ਜੁੜਿਆ ਹੋਇਆ।
ਤੇ ਜਦੋਂ ਅਸੀਂ ਉਹਨੂੰ ਆਪਣੀ ਉਹਦੇ 'ਚ ਲਿਆ ਕੇ ਕਹਿ ਦਿੰਦੇ ਹਾਂ, ਜਿਵੇਂ ਮਾਫ ਕਰਨਾ ਆਪਣਾ ਰਾਜਵਿੰਦਰ ਨੇ ਕਿਹਾ ਕਿ ਜੀ ਇਹਦੇ 'ਚ ਲੜਾ ਮਾਤਰਾ ਨਹੀਂ ਗਿਣੀਆਂ ਜਾਂਦੀਆਂ, ਸਿਰਫ ਅਕਸ਼ਰ ਹੀ ਗਿਣੇ ਜਾਂਦੇ ਨੇ। ਜੇ ਅਸੀਂ ਉਸ ਤਰ੍ਹਾਂ ਗਿਣਨ ਲੱਗਦੇ ਹਾਂ ਤਾਂ ਸਾਡੀ ਹਾਇਕੂ ਵੀ ਜਿਹੜੀ ਆ ਉਹ ਬਿਲਕੁਲ ਇੰਨੀ ਕੁ ਬਣ ਜਾਂਦੀ ਹੈ, ਕਿਉਂਕਿ ਸਾਡੇ ਕੋਲ ਜਿਹੜਾ ਉਹਦਾ ਪੰਜ ਦਾ ਹੈ, ਯਾਨੀ ਕਿ ਦਸ ਮਾਤਰਾ ਦਾ ਸਾਡੇ ਕੋਲ ਸਪੇਸ ਹੈ, ਫਿਰ ਚੌਦਾਂ ਮਾਤਰਾ ਦਾ ਸਪੇਸ ਹੈ, ਫਿਰ ਦਸ ਦਾ, ਯਾਨੀ ਕਿ ਚੌਂਤੀ ਮਾਤਰਾ ਦੇ ਵਿੱਚ ਅਸੀਂ ਜਦੋਂ ਹਾਇਕੂ ਲਿਖਾਂਗੇ ਉਹ ਸਾਡੀ ਭਾਸ਼ਾ ਦੀ ਰਿਦਮਿਕ ਯੂਨਿਟ ਦੇ ਬਹੁਤ ਨੇੜੇ ਹੋਏਗਾ ਤੇ ਉਹ ਮਕਬੂਲ ਹੁੰਦਾ। ਉਹ ਮੇਰਾ ਆਪਣਾ ਇਹ ਤਜਰਬਾ ਹੈ ਕਿ ਜਦੋਂ ਵੀ ਕਿਸੇ ਮੁਸ਼ਾਇਰਿਆਂ 'ਚ, ਕਵੀ ਦਰਬਾਰਾਂ 'ਚ ਮੈਂ ਹਾਇਕੂ ਪੜ੍ਹੇ ਨੇ, ਜਿਹੜੇ ਹਾਇਕੂ ਇਸ ਵਿਧਾ ਨਾਲ ਲਿਖੇ ਹੋਏ ਨੇ, ਯਾਨੀ ਕਿ ਤਕਰੀਬਨ ਦਸ ਜਾਂ ਗਿਆਰਾਂ, ਬਾਰਾਂ, ਬਾਰਾਂ ਇਸ ਤਰ੍ਹਾਂ ਦੀਆਂ ਮਾਤਰਾਵਾਂ ਦੇ ਵਿੱਚ ਲਾਈਨਾਂ ਨੇ, ਉਹ ਜ਼ਿਆਦਾ ਸਾਡੇ ਪਾਠਕ ਨੂੰ ਜਾਂ ਸਰੋਤਿਆਂ ਨੂੰ ਚੰਗੀਆਂ ਲੱਗਦੀਆਂ ਨੇ, ਬਨਿਸਬਤ ਕਿ ਜੇ ਅਸੀਂ ਉਹਨੂੰ ਪੰਜ ਜਾਂ ਛੇ ਛੇ ਅੱਖਰਾਂ 'ਚ ਵੰਡ ਲਈਏ, ਫਿਰ ਉਹ ਕਹਿੰਦੇ ਵੀ ਇਹ ਤਾਂ ਗੱਲ ਹੀ ਨਹੀਂ ਬਣੀ ਕੁਛ। ਇੱਕ ਜਿਹੜਾ ਗੱਲ ਸੀਗੀ ਕਿ ਦੋਹੇ ਜਾਂ ਅਸੀਂ ਸ਼ਲੋਕ ਜਾਂ ਸਾਡੇ ਕੋਲ ਅਨੇਕਾਂ ਹੀ ਸਾਹਿਤਕ ਰੂਪ ਨੇ, ਅਸੀਂ ਬਾਹਰੋਂ ਹਾਇਕੂ ਕਿਉਂ ਲੈ ਰਹੇ ਹਾਂ? ਇਸ ਦੇ ਵਿੱਚ ਇੱਕ ਬਹੁਤ ਵੱਡੀ ਬਾਰੀਕੀ ਵਾਲੀ ਗੱਲ ਸਮਝਣ ਵਾਲੀ ਇਹ ਹੈ ਕਿ ਕਵਿਤਾ ਵਿੱਚ ਕਵੀ ਦੇ ਹੱਥ ਵਿੱਚ ਅਨੇਕਾਂ ਹੀ ਅਨੇਕਾਂ ਹੀ ਕੀ ਕਹੀਏ ਸ਼ਿਲਪ ਦੇ ਔਜ਼ਾਰ ਨੇ, ਟੂਲਸ ਨੇ ਜਿਹੜੇ ਉਹ ਇਸਤੇਮਾਲ ਕਰ ਸਕਦਾ। ਪਰ ਹਾਇਕੂ ਦੇ ਵਿੱਚ ਅਸੀਂ ਕੋਈ ਵਿਸ਼ਲੇਸ਼ਣ ਨਹੀਂ ਕਰ ਸਕਦੇ, ਐਨਾਲਿਸਿਸ ਨਹੀਂ ਕਰਦੇ, ਆਪਣਾ ਕੋਈ ਵਿਚਾਰ ਨਹੀਂ ਦਿੰਦੇ, ਕੋਈ ਉਸ ਤੋਂ ਬਾਅਦ ਕੀ ਹੈ ਉਹਦੀ ਅਸੀਂ ਉਹਨੂੰ ਐਬਸਟ੍ਰੈਕਸ਼ਨਸ ਵਿੱਚ ਨਹੀਂ ਲੈ ਜਾ ਸਕਦੇ ਤੇ ਉਹਦੀ ਜਨਰਲਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਸਧਾਰਨੀਕਰਨ ਨਹੀਂ ਕਰਦੇ, ਤੇ ਨਾ ਹੀ ਅਸੀਂ ਕਿਸੇ ਵਿਸ਼ੇ ਤੋਂ ਬਾਹਰ ਜਾਂਦੇ ਹਾਂ, ਬਿਲਕੁਲ ਸਿੱਧਾ ਰੱਖਦੇ ਹਾਂ। ਕਵਿਤਾ ਵਿੱਚ ਜਾਂ ਈਵਨ ਦੋਹੇ ਕਵਿਤ ਈਵਨ ਟੱਪਿਆਂ ਦੇ ਵਿੱਚ ਜਿਹੜਾ ਵਿਚਾਰ ਹੈ ਉਹ ਸਿੱਧਾ ਤਰੀਕੇ ਨਾਲ ਕਿਹਾ ਜਾ ਸਕਦਾ ਹੈ, ਪਰ ਹਾਇਕੂ ਦਾ ਆਧਾਰ ਹੈਗਾ ਹੈ ਹਾਇਕੂ ਛਿਣ। ਉਹ ਛਿਣ ਜਿਸ ਨੇ ਦੇਖਣ ਵਾਲੇ ਨੂੰ, ਸੁਣਨ ਵਾਲੇ ਨੂੰ, ਕਵੀ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਪ੍ਰਭਾਵਿਤ ਕੀਤਾ, ਜਿਹਨੂੰ ਦੇਖ ਕੇ ਉਹਦਾ ਮਨ ਗਜ਼ਗਜ਼ ਕਰ ਉੱਠਿਆ, ਜਿਹਨੂੰ ਦੇਖ ਕੇ ਉਸਦਾ ਮਨ ਉਦਾਸ ਹੋਇਆ, ਜਿਸ ਨੂੰ ਦੇਖ ਕੇ ਉਸਦੇ ਮਨ ਵਿੱਚ ਕਿਸ ਤਰ੍ਹਾਂ ਦਾ ਅਹਿਸਾਸ ਪੈਦਾ ਹੋਇਆ, ਜਿਸ ਨੂੰ ਉਹ ਸਾਂਭਣਾ ਚਾਹੁੰਦਾ, ਜਿਸ ਨੂੰ ਉਹ ਸਾਂਝਾ ਕਰਨਾ ਚਾਹੁੰਦਾ। ਪਰ ਉਹ ਆਪਣਾ ਅਹਿਸਾਸ, ਆਪਣਾ ਭਾਵ, ਆਪਣੇ ਵਿਚਾਰ ਨਹੀਂ ਦੱਸਦਾ, ਸਿਰਫ ਉਹ ਉਹ ਘਟਨਾ ਦੱਸਦਾ ਹੈ ਪਾਠਕ ਨੂੰ, ਸਰੋਤੇ ਨੂੰ, ਜਿਹੜੀ ਦਾ ਉਹ ਵਾਪਰਿਆ। ਮਿਸਾਲ ਦੇ ਤੌਰ ਤੇ ਆਪਾਂ ਕੋਈ ਤੁਹਾਨੂੰ, ਮੈਨੂੰ ਇੱਕ ਫਰੈਂਡ ਦਾ ਫੋਨ ਆਉਂਦਾ ਕਿ ਮੈਂ ਬਹੁਤ ਅੱਜ ਬਹੁਤ ਉਦਾਸ ਹਾਂ, ਇਹ ਉਸਨੇ ਇੱਕ ਘਟਨਾ ਵਿੱਚੋਂ ਪੈਦਾ ਕੀਤਾ ਹੋਇਆ ਪ੍ਰਭਾਵ ਮੈਨੂੰ ਕਨਵੇ ਕੀਤਾ ਤੇ ਮੈਂ ਸਮਝ ਲੈਂਦਾ ਵੀ ਤੂੰ ਬਹੁਤ ਉਦਾਸ ਹੈ। ਮੇਰਾ ਪਿੱਛੋਂ ਜਵਾਬ ਤਾਂ ਕੀ ਹੋ ਗਿਆ ਬਈ? ਉਹ ਕਹਿੰਦਾ ਜੀ ਅੱਜ ਮੇਰੀ ਬੀਵੀ ਚਲੀ ਗਈ ਰੁੱਸ ਕੇ ਆਪਣੇ ਸਹੁਰੇ ਤੇ ਮੈਂ ਸਵੇਰ ਦਾ ਬੈਠਾ, ਮੇਰੇ ਤੋਂ ਰੋਟੀ ਨਹੀਂ ਪੱਕਦੀ। ਹੁਣ ਆਹ ਜਿਹੜੀ ਗੱਲ ਹੈ ਨਾ, ਜਿਹੜੀ ਉਹਨੇ ਪਿੱਛੇ ਡਿਟੇਲ ਦਿੱਤੀ, ਇਹ ਹਾਇਕੂ ਹੈ। ਜਿਹੜਾ ਪਹਿਲਾ ਸੀਗਾ ਉਹ ਕਵਿਤਾ ਹੈ। ਕਵਿਤਾ ਵਿੱਚ ਇਸ ਗੱਲ ਨੂੰ ਸਵੀਕਾਰ ਕੀਤਾ ਜਾ ਸਕਦਾ ਹੈ ਕਿ ਜੀ ਮੈਂ ਅੱਜ ਬੜਾ ਉਦਾਸ ਹਾਂ, ਦਿਲ ਨਹੀਂ ਲੱਗਦਾ, ਪਰ ਅਸੀਂ ਕਹਿੰਦੇ ਵੀ ਭਾਈ ਉਦਾਸ ਹੈ, ਦਿਲ ਨਹੀਂ ਲੱਗਦਾ, ਕੀ ਗੱਲ? ਤਾਂ ਉਹ ਜਿਹੜੀ ਘਟਨਾ ਹੈ ਜਿਹਦੀ ਚੋਂ ਉਹ ਅਹਿਸਾਸ, ਉਹ ਭਾਵ ਪੈਦਾ ਹੋਇਆ, ਉਹ ਸਾਂਝੀ ਕਰਨੀ ਹੈ।
ਬਸ ਇੱਥੇ ਆ ਕੇ ਫਰਕ ਖੜ੍ਹਾ ਹੋ ਜਾਂਦਾ ਬਾਕੀ ਕਵਿਤਾ ਨਾਲ ਤੇ ਹਾਇਕੂ ਨਾਲ। ਹਾਇਕੂ ਨੇ ਸਿਰਫ ਜੋ ਦੇਖਿਆ, ਸੁਣਿਆ, ਸੁੰਘਿਆ, ਚੱਖਿਆ, ਛੋਹਿਆ, ਜਿਸ ਨੇ ਤੁਹਾਨੂੰ ਪ੍ਰਭਾਵਿਤ ਕੀਤਾ, ਉਹੀ ਸਾਂਝਾ ਕਰਨਾ ਹੈ ਔਰ ਘੱਟ ਤੋਂ ਘੱਟ ਸ਼ਬਦਾਂ ਵਿੱਚ ਕਰਨਾ ਹੈ। ਬਸ ਇੱਥੇ ਫਰਕ ਹੈ, ਕਿਉਂਕਿ ਬਾਕੀ ਸਾਰੇ ਸਾਹਿਤਕ ਰੂਪਾਂ ਦੇ ਵਿੱਚ ਜਿਹੜਾ ਲੇਖਕ ਹੈ ਉਹ ਆਪਣੇ ਵਿਚਾਰ ਦੇ ਸਕਦਾ ਹੈ, ਤੁਹਾਨੂੰ ਸਮਝਾ ਸਕਦਾ, ਐਕਸਪਲੇਨ ਕਰ ਸਕਦਾ ਹੈ। ਬਲਕਿ ਹਾਇਕੂ ਵਾਲੇ ਤਾਂ ਇਹ ਕਹਿੰਦੇ ਕਿ ਸਾਡਾ ਏਮ ਲੋਕਾਂ ਦੇ ਮਨਾਂ ਨੂੰ ਪ੍ਰਭਾਵਿਤ ਕਰਨਾ ਨਹੀਂ ਹੈ। It is not opinion building technique, we only present whatever is there. ਸੋ ਇਹ ਇੱਕ ਹੋਰ ਵੱਡਾ ਅੰਤਰ ਹੈ ਇਹਦੇ ਵਿੱਚ। ਬਾਕੀ ਰਹੀ ਬੁੱਧ ਮਤ ਦੇ ਪ੍ਰਭਾਵ ਬਾਰੇ, ਮੇਰੇ ਸਾਰੇ ਮਿੱਤਰ ਇਸ ਗੱਲ ਦੇ ਹਾਮੀ ਨੇ, ਬੜੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਿ ਇਹ ਬੜੀ ਚੁੱਪ ਦੀ ਕਵਿਤਾ ਹੈ। ਪਰ ਮੈਂ ਜਿੰਨੀਆਂ ਦੁਨੀਆ ਦੀਆਂ ਹੋਰ ਭਾਸ਼ਾਵਾਂ ਦੀਆਂ ਕਵਿਤਾਵਾਂ ਪੜ੍ਹੀਆਂ ਨੇ ਤੇ ਜਾਂ ਹਾਇਕੂ ਪੜ੍ਹੇ ਨੇ, ਉਹਨਾਂ ਵਿੱਚ ਸਾਰਿਆਂ 'ਚ ਹੀ ਅੰਤਰ ਹੈ ਬਿਲਕੁਲ ਹੀ। ਉਹ ਜ਼ਰੂਰੀ ਨਹੀਂ ਹੈ ਕਿ ਉਹ ਬਿਲਕੁਲ ਜੈਪਨੀਜ਼ ਸਟਾਈਲ ਦੇ ਨਾਲ, ਉਹ ਜੈਪਨੀਜ਼ ਵਰਗੀ, ਉਹਨਾਂ ਵਰਗੀ ਬੌਧਿਕਤਾ ਨੂੰ ਲੈ ਕੇ, ਉਸ ਤਰ੍ਹਾਂ ਦੀ ਸੰਵੇਦਨਾ ਨੂੰ, ਉਸ ਤਰ੍ਹਾਂ ਦੀ ਸੈਂਸੀਬਿਲਿਟੀ ਨੂੰ ਲੈ ਕੇ ਲਿਖਣ। ਉਹ ਆਪਣੀ ਆਪਣੀ ਸੈਂਸੀਬਿਲਿਟੀ ਦੇ ਮੁਤਾਬਕ ਲਿਖਦੇ ਨੇ, ਅਸੀਂ ਵੀ ਲਿਖਾਂਗੇ। ਹਾਂ, ਇਹ ਜ਼ਰੂਰ ਹੈ ਕਿ ਅਸੀਂ ਅਜੇ ਬਹੁਤ ਬਿਲਕੁਲ ਊੜਾ ਆੜਾ ਦੀ ਸਟੇਜ 'ਤੇ ਹਾਂ ਇਹਦੇ ਬਾਰੇ, ਤੇ ਹੌਲੀ ਹੌਲੀ ਸਾਡਾ ਆਪਣਾ ਸਾਹਿਤਕ ਰੂਪ ਜਿਹੜਾ ਹੈ ਹਾਇਕੂ ਦਾ, ਉਹ ਨਿਖਰੇਗਾ ਤੇ ਇਹ ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਮਿਲ ਕੇ ਇਸ ਨੂੰ ਕਾਮਯਾਬ ਕਰਾਂਗੇ। Thank you.